మాట్లాడు సార్ ఇప్పుడు పని చెప్పకండి కుదరం పిలిపించారు చూపించు ఆ పాత లెక్కలు కూడా ఇంటర్నెట్ కనెక్షన్ అది ఉంటుంది ప్రొవైడ్ ਐਸਲੋ ਟੀ ਫਾਈਬਰ ਕੋਡ ਆਉਦਾ ਹੁੰਦਾ ਟੀ ਫਾਈਬਰ ਕੋਡ ਹੁੰਦਾ ਹੈ ਗਾ 70 35 ਉਹ ਨੀਰੋ ਆਟਾ ਫੋਟੋ ਜੇ ਮੈਂ ਅਖਰ ਤਾ ਪਲੈਟਫਾਰਮ ਕੋਡ ਕਾਵਾਂ ਮੇਰਾ 10 ਟਾਂਡ ਲਾਈਪ ਹੁੰਦਾ ਹੈ ਸੈਕਟਰੀ ਹੈਂਡਓਵਰ ਕੇਂਡਰ ਹਾਂ ਜੀ 10 ਵੀ ਸਟੋਕ ਪਰ ਜੇ ਬਣਾਓ ਇਕਰਾਉਂਡ ਦਿੱਤੀ ਇਕਰਾ ਇਚਾਰਜ ਆ ਹੀ ਪੋਈ ਨਾ ਉਹ ਨਿਕਲਦਾ ਰਗਾ ਮਾ ਨਹੀਂ ਵੀਦਨਦਾ

anne organize bekleyin anneleşeyim ben de açayım anne ya bana